ਓਮ ਸ਼੍ਰੀ ਚੰਦਰ ਰਾਏ ਨਮः। ਸੰਤ ਮਿਲਣ ਕੇ ਜਾਈਏ, ਤਜੇ ਮਾਇਆ ਅਭਿਮਾਨ। ਜੋ ਜੋ ਪਗ ਆਗੇ ਧਰੇ, ਕੋਟਨ ਜਗ ਸਮਾਨ। ਸਮੂਹ ਸਾਧ ਸੰਗਤ ਜੀ, ਬੇਨਤੀ ਹੈ ਕਿ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਦੀ 43ਵੀਂ ਬਰਸੀ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਦੀ ਯੋਗ ਅਗਵਾਈ ਹੇਠ 6 ਸਤੰਬਰ 2024 ਦਿਨ ਸ਼ੁੱਕਰਵਾਰ ਭਾਦੋਂ ਸਦੀ ਤੀਜ ਨੂੰ ਹੇਠ ਲਿਖੇ ਪ੍ਰੋਗਰਾਮ ਅਨੁਸਾਰ ਉਹਨਾਂ ਦੇ ਡੇਰਾ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ, ਬਰਨਾਲਾ ਬਠਿੰਡਾ ਰੋਡ, ਵਿਸ਼ਵਕਰਮਾ ਮੰਦਰ, ਤਪਾ ਬਰਨਾਲਾ ਵਿਖੇ ਮਨਾਈ ਜਾ ਰਹੀ ਹੈ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਮਹਾਂਪੁਰਸ਼ਾਂ ਦਾ ਅਸ਼ੀਰਵਾਦ ਪ੍ਰਾਪਤ ਕਰੋ। ਪ੍ਰੋਗਰਾਮ 30 ਅਗਸਤ ਨੂੰ ਸ਼੍ਰੀ ਮਦ ਭਾਗਵਤ ਗਿਆਨ ਜਗ ਦੇ ਸ਼ੁਭ ਆਰੰਭ ਕੀਤੇ ਜਾਣਗੇ ਸਵੇਰੇ 9 ਵਜੇ। 4 ਸਤੰਬਰ ਦਿਨ ਬੁੱਧਵਾਰ ਨੂੰ ਸ਼੍ਰੀ ਚੰਦਰ ਸਿਧਾਂਤ ਸਾਗਰ ਦੇ ਪਾਠ ਪ੍ਰਕਾਸ਼ ਕੀਤੇ ਜਾਣਗੇ। ਮਾਤਾ ਦੀ ਚੌਂਕੀ 4 ਸਤੰਬਰ ਨੂੰ ਰਾਤ ਨੂੰ 8 ਵਜੇ ਤੋਂ 11 ਵਜੇ ਤੱਕ ਮਾਂ ਦੀ ਇੱਛਾ ਮੁਤਾਬਕ ਕੀਤੀ ਜਾਵੇਗੀ। ਸ਼੍ਰੀ ਮਦ ਭਾਗਵਤ ਗਿਆਨ ਜਗ ਹਵਨ ਜਗ 3 5 ਸਤੰਬਰ ਦਿਨ ਵੀਰਵਾਰ ਨੂੰ ਸਵੇਰੇ 11 ਵਜੇ ਹੋਣਗੇ। ਸ਼੍ਰੀ ਚੰਦਰ ਸਿਧਾਂਤ ਸਾਗਰ ਦੇ ਭੋਗ 6 ਸਤੰਬਰ ਦਿਨ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਪਾਏ ਜਾਣਗੇ। ਸੰਤਾਂ ਦੀ ਪੰਗਤ 6 ਸਤੰਬਰ ਨੂੰ ਦਿਨ ਬੁੱਧਵਾਰ ਸਵੇਰੇ 9 ਵਜੇ ਹੋਵੇਗੀ। ਭੰਡਾਰਾ 6 ਸਤੰਬਰ ਦਿਨ ਬੁੱਧਵਾਰ ਨੂੰ ਸਵੇਰੇ 9:30 ਵਜੇ ਹੋਵੇਗਾ।
ਜੋ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜੱਗ ਦੇ ਪਾਠ ਆਰੰਭ ਕੀਤੇ ਜਾਣਗੇ, ਉਸ ਵਿੱਚ ਕਥਾਵਾਚਕ ਅਸ਼ਵਨੀ ਕੁਮਾਰ ਸ਼ਾਸਤਰੀ ਕਾਲਿਆਂ ਵਾਲੇ ਵਾਲੇ ਆਪਣੇ ਰਸ ਭਿੰਨਾ ਮਧੁਰ ਆਵਾਜ਼ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਵੱਲੋਂ ਮਹੰਤ ਭਗਵਾਨ ਦਾਸ ਜੀ, ਸਮੂਹ ਗੁਰ ਭਾਈ ਅਤੇ ਸਮੂਹ ਸਾਧ ਸੰਗਤ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਸੰਤ ਭਗਵਾਨ ਦਾਸ ਜੀ ਦਾ ਨੰਬਰ ਹੈ ਡੇਰੇ ਦਾ 01679 272 525। ਸਿੱਧ ਮਹਾਂਪੁਰਸ਼ਾਂ ਦੀ ਬਰਸੀ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ, ਪੰਜਾਬ, ਰਾਜਸਥਾਨ, ਹਰਿਆਣਾ, ਹਿਮਾਚਲ ਤੋਂ ਆ ਕੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ ਅਤੇ ਸ਼ਰਧਾ ਦੇ ਫੁੱਲ ਸੰਤਾਂ ਜੀ ਨੂੰ ਭੇਟ ਕਰਦੇ ਨੇ। ਆਓ, 6 ਸਤੰਬਰ ਨੂੰ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ਾਂ ਦੇ ਸਥਾਨ ਤੇ ਆ ਕੇ ਨਤਮਸਤਕ ਹੋਈਏ ਅਤੇ ਸੰਤ ਇੰਦਰ ਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ।